ਕਾਂਗਰਸ ਪਾਰਟੀ ਨੇ ਜਿੱਥੇ-ਜਿੱਥੇ ਤਾਂ ਅੰਗਰੇਜ਼ਾਂ ਦਾ ਸਿੱਧਾ ਰਾਜ ਸੀ ਜੀ ਉੱਥੇ ਤਾਂ ਗਰੀਦਾਂ ਦੇ ਖਿਲਾਫ ਕਾਂਗਰਸ ਪਾਰਟੀ ਲੜਾਈ ਲੜਦੀ ਸੀ ਲੇਕਿਨ ਰਿਆਸਤਾਂ ਦੇ ਖਿਲਾਫ ਕਾਂਗਰਸ ਪਾਰਟੀ ਲੜਾਈ ਨਹੀਂ ਸੀ ਲੜਦੀ ਜੀ ਇਸ ਲਈ ਰਿਆਸਤਾਂ ਦੇ ਜਿਹੜੇ ਸੁਚੇਤ ਲੋਕ ਸੀ ਉਹਨਾਂ ਸੁਚੇਤ ਲੋਕਾਂ ਨੇ ਇੱਥੇ ਆਪਣੀਆਂ ਜਥੇਬੰਦੀਆਂ ਬਣਾ ਲਈਆਂ ਜਿਹਦਾ ਨਾਂ ਰੱਖਿਆ ਰਿਆਸਤੀ ਪਰਜਾ ਮੰਡਲ ਠੀਕ ਹੈ ਸਾਡੀ ਪਟਿਆਲਾ ਰਿਆਸਤ ਦੀ ਜਿਹੜੀ ਰਿਆਸਤੀ ਪਰਜਾ ਮੰਡਲ ਸੀ ਉਹਦੇ ਪਹਿਲੇ ਬਾਨੀ ਪ੍ਰਧਾਨ ਸੀ ਸਰਦਾਰ ਸੇਵਾ ਸਿੰਘ ਠਿਕਰੀ ਠਿਕਰੀ ਵਾਲਾ ਹਾਂਜੀ ਆ ਜਗਮੀਤ ਸਿੰਘ ਜਿਹੜੇ ਅੱਜਕੱਲ ਕੈਨੇਡਾ ਦੇ ਵਿੱਚ ਐਨਡੀਪੀ ਦੇ ਲੀਡਰ ਹੈ ਇਹ ਉਹਨਾਂ ਦੇ ਸਕੇ ਭਰਾ ਦੇ ਪੁੱਤਰੇ ਹੈ ਠੀਕ ਹੈ ਕਿਉਂਕਿ ਸਰਦਾਰ ਸੇਵਾ ਸਿੰਘ ਠਿਕਰੀ ਵਾਲੇ ਦੇ ਦੋ ਸੁਪੁੱਤਰ ਸੀ ਉਹ ਦੋਨੋਂ ਬੱਚ ਪੰਜ ਮਰ ਗਏ ਸੀ ਜੀ ਔਰ ਉਹਨਾਂ ਦੀ ਇੱਕ ਬੇਟੀ ਹੈ ਉਹਨਾਂ ਦੀ ਬੇਟੀ ਚੂਲੜ ਪਿੰਡ ਦੇ ਵਿੱਚ ਵਿਆਹੀ ਹੋਈ ਹੈ ਜਿਹੜੀ ਚਲੋ ਉਹਨਾਂ ਦਾ ਆਪਣਾ ਪਰਿਵਾਰ ਹੈ ਤਾਂ ਇਹ ਮਤਲਬ ਉਹਨਾਂ ਦਾ ਵਾਰਸ ਕਹਿ ਸਕਦੇ ਆਪਾਂ ਜਗਮੀਤ ਸਿੰਘ ਇਹ ਉੱਥੇ ਹੈ ਜੀ ਤਾਂ ਉਹ ਫਿਰ ਜਿਹੜੀ ਉਹਨਾਂ ਨੇ ਉਸ ਵੇਲੇ ਬਣਾਇਆ ਹੁੰਦਾ ਸੀ ਸਾਰਾ ਸਿਲਸਿਲਾ ਸਾਰਾ ਉਹਦੇ ਹਿਸਾਬ ਨਾਲ ਰਿਆਸਤੀ ਪਰਜਾ ਮੰਡਲ ਵਾਲੇ ਲੜਾਈ ਲੜਦੇ ਹੁੰਦੇ ਸੀ ਦੂਜੇ ਪਾਸੇ ਜਿਹੜਾ ਏਸੀ ਕੇ ਮੁਜਾਰੇ ਨੂੰ ਜਿੱਥੇ ਬੰਦ ਕੀਤਾ ਜਾਵੇ ਜੀ ਰਿਆਸਤੀ ਪਰਜਾ ਮੰਡਲ ਵਾਲੇ ਤੇ ਕੁਝ ਮੁਜਾਰੇ ਆਗੂ ਜਿਹੜੇ ਹੈਗੇ ਉਹਨਾਂ ਦੀ ਆਪਸੀ ਸਹਿਮਤੀ ਬਣੀ ਕਿ ਆਪਾਂ ਕੁਛ ਨਾ ਕੁਛ ਕਰੀਏ ਤੇ 1930ਆਂ ਦੇ ਵਿੱਚ ਆਲ ਇੰਡੀਆ ਪੱਧਰ ਦੇ ਉੱਤੇ ਇੱਕ ਜਥੇਬੰਦੀ ਬਣੀ ਕਿਸਾਨਾਂ ਦੀ ਜਿਹਦਾ ਨਾਮ ਰੱਖਿਆ ਗਿਆ ਆਲ ਇੰਡੀਆ ਕਿਸਾਨ ਸਭਾ ਜੀ ਉਸ ਕਿਸਾਨ ਸਭਾ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਸੀ ਉਹਦੇ ਵਿੱਚ ਪੰਡਿਤ ਜਵਾਰ ਲਾਲ ਨਹਿਰੂ ਵੀ ਸੀ ਜੀ ਉਹਦੇ ਵਿੱਚ ਏ ਕੇ ਗੋਪਾਲਨ ਵੀ ਸੀ ਉਹਦੇ ਵਿੱਚ ਸੋਰਸਿੰਗ ਜੂਸ਼ਪੁਰ ਕੇ ਬੰਦੇ ਸੀ ਉਹਨਾਂ ਨੇ ਕਿਹਾ ਕਿ ਜਥੇਬੰਦੀ ਬਣਾਈ ਗਈ ਕਿਉਂਕਿ ਆਜ਼ਾਦੀ ਤੋਂ ਪਹਿਲਾਂ ਜਿਹੜੇ ਦੇਸ਼ ਭਗਤ ਸੀਗੇ ਪਾਰਟੀਆਂ ਭਾਵੇਂ ਇਹਨਾਂ ਦੀ ਬੱਖੋ ਬਖਰੀਆਂ ਹੁੰਦੀਆਂ ਸੀ ਲੇਕਿਨ ਜਨਤਕ ਜਥੇਬੰਦੀਆਂ ਬਣਾ ਕੇ ਇਕੱਠਿਆਂ ਕੰਮ ਕਰਦੇ ਸੀ ਤਾਂ ਕਿ ਆਮ ਲੋਕਾਂ ਨੂੰ ਲਾਭ ਮਿਲਦੀ ਜਾਵੇ ਜੀ ਤਾਂ ਆਲ ਇੰਡੀਆ ਕਿਸਾਨ ਸਭਾ ਜਿਹੜੀ ਬਣੀ ਉਸ ਕਿਸਾਨ ਸਭਾ ਤੋਂ ਪ੍ਰੇਰਣਾ ਲੈ ਕੇ ਜਿਹੜੇ ਚੰਗੇ ਸੁਚੇਤ ਲੀਡਰ ਸੀ ਉਹਨਾਂ ਨੇ ਰਿਆਸਤਾਂ ਦੇ ਵਿੱਚ ਮੁਜਾਹਰਾ ਨੂੰ ਜੋੜੇਬੰਦ ਕਰਨਾ ਸ਼ੁਰੂ ਕਰ ਦਿੱਤਾ ਤਾਂ ਫਿਰ ਇੱਕ ਮਜ਼ਬੂਤ ਮੁਜਾਹਰਾ ਲਹਿਰ ਬਣ ਗਈ ਔਰ ਇਸ ਮੁਜਾਰਾ ਲਹਿਰ ਦੇ ਲਈ ਫਿਰ ਨਿਜ਼ਮ ਬਣਾਏ ਗਏ ਇਹਦੇ ਲਈ ਫਿਰ ਬਕਾਇਦਾ ਦਸਤੇ ਬਣਾਏ ਗਏ ਕਿ ਜਿੱਥੇ-ਜਿੱਥੇ ਮੁਜਾਰਿਆਂ ਦੇ ਉੱਤੇ ਕੋਈ ਤਸ਼ੱਦਦ ਹੋਵੇ ਉਹਨਾਂ ਦੀ ਕੁੱਟਮਾਰ ਹੋਵੇ ਉਹਦਾ ਮੁਕਾਬਲਾ ਕਿਵੇਂ ਕਰਨਾ ਇਹਦੇ ਲਈ ਫਿਰ ਹਥਿਆਰਬੰਦ ਦਸਤੇ ਬਣਾਏ ਗਏ ਔਰ ਇਹ ਜਿਹੜੇ ਹਥਿਆਰਬੰਦ ਦਸਤਿਆਂ ਦੀ ਅਗਵਾਈ ਦੇਣ ਵਾਲਾ ਬੰਦਾ ਸੀ ਉਹਦਾ ਨਾਮ ਸੀ ਤੇਜਾ ਸਿੰਘ ਸੁਤੰਤਰ ਠੀਕ ਹੈ ਤੇਜਾ ਸਿੰਘ ਸੁਤੰਤਰ ਬੇਸਿਕਲੀ ਇੱਕ ਸਿੱਖ ਲੀਡਰ ਸੀ ਪਿੰਡ ਉਹਦਾ ਅਲੂਣਾ ਸੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਉੱਥੇ ਇੱਕ ਪਿੰਡ ਸੀ ਨਾਲ ਤੇਜਾ ਬੀਲਾ ਤੇਜਾਬੀਲਾ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸੀ ਤੇ ਉਸ ਗੁਰਦੁਆਰੇ ਦਾ ਮਹੰਤਾ ਬਿਵਚਾਰ ਕਰਦਾ ਹੁੰਦਾ ਸੀ ਜੀ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਤੇ ਤੇਜਾ ਸਿੰਘ ਜਿਹੜਾ ਸੀ ਇਹਦਾ ਨਾਂ ਸੀ ਸੁਮੰਦ ਸਿੰਘ ਸੁਮੰਦ ਸਿੰਘ ਨੇ ਵੀ ਇੱਕ ਜਥਾ ਬਣਾ ਲਿਆ ਤੇ ਉਸ ਜਥੇ ਨੇ ਉਹ ਜਿਹੜਾ ਸੀਗਾ ਤੇਜਾਬੀਲਾ ਪਿੰਡ ਦਾ ਗੁਰਦੁਆਰਾ ਉਹ ਆਜ਼ਾਦ ਕਰਾ ਲਿਆ ਤਾਂ ਜਥੇ ਦੇ ਲੋਕਾਂ ਨੇ ਕਿਹਾ ਤਾਂ ਜੀ ਤੁਹਾਡਾ ਜਥੇਦਾਰ ਜੀ ਅਸੀਂ ਨਾਂ ਬਦਲਦੇ ਹਾਂ ਹਾਂਜੀ ਉਹਨਾਂ ਨੇ ਸਮੁੰਦਰ ਸਿੰਘ ਤੋਂ ਨਾਮ ਬਦਲ ਕੇ ਕਰਤਾ ਤੇਜਾ ਸਿੰਘ ਹਾਂ ਗੁਰਦੁਆਰਾ ਆਜ਼ਾਦ ਕਰਾਇਆ ਸੀ ਸੁਤੰਤਰ ਕਰਾਇਆ ਸੀ ਰੱਖ ਤਾ ਨਾ ਤੇਜਾ ਸਿੰਘ ਸੁਤੰਤਰ ਹਾਂ ਤਾਂ ਤੇਜਾ ਸਿੰਘ ਸੁਤੰਤਰ ਕਮਿਊਨਿਸਟ ਲੈਰ ਸ਼ਾਮਿਲ ਹੋ ਗਿਆ ਕਮਿਊਨਿਸਟ ਲੈਰ ਦੇ ਵਿੱਚ ਉਹਦੇ ਮਤ ਪੇਦ ਹੋ ਗਏ ਕਮਿਊਨਿਸਟ ਲੈਰ ਦੇ ਵਿੱਚ ਇੱਕ ਹਥਿਆਰਬੰਦ ਲੈਰ ਉਹਨਾਂ ਨੇ ਬਣਾਈ ਜਿਹਦਾ ਨਾਂ ਸੀ ਲਾਲ ਪਾਰਟੀ ਠੀਕ ਹੈ ਜੀ ਲਾਲ ਪਾਰਟੀ ਤੇ ਮੁਜਾਰਾ ਲੈਰ ਦਾ ਇਹ ਜਿਹੜੀਆਂ ਸਾਡੀਆਂ ਆ ਰਹੀਆਂ ਸਨ ਸੀ ਇਥੇ ਨਾਦ ਆਪਸੀ ਤਾਲਮਿਲ ਹੋ ਗਿਆ ਉਹਨਾਂ ਨੇ ਫਿਰ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਜੱਥੇਬੰਦ ਤੌਰ ਦੇ ਉੱਤੇ ਅਜੇ ਹੀ ਲੜਾਈ ਲੜੀ ਜੀ ਅਜੇ ਹੀ ਲੜਾਈ ਲੜੀ ਕਿ ਉਸ ਲੜਾਈ ਨੇ ਚੂਲਾ ਹਲਾ ਕੇ ਰੱਖ ਦਿੱਤੀ ਅਸਤੀਆਸ ਪਟਿਆਲੇ ਦੀ ਪਹਿਲਾ ਮਹਾਰਾਜਾ ਭੁਪਿੰਦਰ ਸਿੰਘ ਰਿਆਸਤ ਪਟਿਆਲਾ ਦਾ ਜਿਹੜਾ ਉਹ ਰਾਜਾ ਹੁੰਦਾ ਸੀ ਉਹਨੇ ਤਾਂ ਪੈਰ ਨਹੀਂ ਲਗਨ ਦਿੱਤੇ ਹੂੰ ਬਾਅਦ ਵਿੱਚ ਉਹਦੀ ਮੌਤ ਤੋਂ ਬਾਅਦ ਜਦੋਂ ਮਹਾਰਾਜਾ ਯਾਦਵਿੰਦਰ ਸਿੰਘ ਇੱਥੇ ਦਾ ਮਤਲਬ ਰੂਲਰ ਬਣਿਆ ਹਾਂਜੀ ਤੇ ਯਾਦਵਿੰਦਰ ਸਿੰਘ ਥੋੜਾ ਜਿਆਦਾ ਆਪਣੇ ਬਾਪ ਨਾਲੋਂ ਉਹਦਾ ਫਰਕ ਸੀ ਉਹਨੇ ਕਿਹਾ ਵੀ ਆਪਾਂ ਛੋਟੀਆਂ ਬੋਤੀਆਂ ਮਤਲਬ ਇਹਨਾਂ ਨੂੰ ਫੈਸਿਲਿਟੀ ਦੇਗੇ ਉਹਨੇ ਬੁਝਾਰਿਆ ਹਾਸਤੇ ਫੈਸਿਲਿਟੀਆਂ ਦੇਣ ਗਿਆ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਪਰ ਕਿਉਂਕਿ ਮੁਜਾਰਿਆਂ ਦੇ ਸਾਮਣੇ ਲੜਾਈ ਵੱਡੀ ਸੀ ਮਾਲਕੀ ਦੀ ਕਿ ਜ਼ਮੀਨਾਂ ਅਸੀਂ ਬੋਣੇ ਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਮਾਲਕੀ ਦਾ ਹੱਕ ਜਿਹੜਾ ਹੈਗਾ ਉਹ ਹਲਵਾਕਾਂ ਨੂੰ ਦਿੱਤਾ ਹੋਇਆ ਹੈ ਤੇ ਇਹ ਸਿੱਖ ਸਟੇਟ ਹੈ ਇਹ ਸਿੱਖ ਸਟੇਟ ਦੇ ਵਿੱਚ ਮੁਜਾਰਿਆਂ ਤੋਂ ਜ਼ਮੀਨ ਦੀ ਮਾਲਕੀ ਦਾ ਹੱਕ ਕਿਉਂ ਕੋ ਹੈਗੇ ਉਹ ਇਸ ਗੱਲ ਤੇ ਖਲੋਤੀ ਸੀ ਗੱਲ ਚੱਲਦੀ ਰਹੀ ਅਲਟੀਮੇਟਲੀ ਜਦੋਂ 1947 ਚ ਮੁਲਕ ਆਜ਼ਾਦ ਹੋ ਗਿਆ ਤਾਂ ਫਿਰ ਅੱਠ ਰਿਆਸਤਾਂ ਨੂੰ ਇਕੱਠਿਆਂ ਕਰਕੇ ਇੱਕ ਸਟੇਟ ਬਣاتی ਜਿਹਦਾ ਨਾਂ ਰੱਖਿਆ ਸੀ ਪੈਪਸੂ ਜੀ ਮੁਜਾਰਿਆਂ ਦੀ ਡਿਮਾਂਡ ਉਹਨਾਂ ਏਸੀ ਕੇ ਪੈਪਸੂਨ ਨੇ ਸਾਰੇ ਪੰਜਾਬ ਨੂੰ ਇਕੱਠਾ ਕਰ ਦਿਓ ਪਰ ਕਿਉਂਕਿ ਉਹ ਰਾਜਿਆਂ ਦੇ ਨਾਲ ਮੌਜਦਾ ਹੋਇਆ ਸੀ ਅੰਗਰੇਜ਼ਾਂ ਦਾ ਮਹਾਰਾਜਾ ਯਾਦਵਿੰਦਰ ਸਿੰਘ ਦੇ ਨਾਲ ਉਹਨਾਂ ਨੇ ਸਮਝੌਤਾ ਇਹ ਕੀਤਾ ਸੀ ਕਿ ਤਾਂ ਜ਼ਿੰਦਗੀ ਤੁਸੀਂ ਜਿਹੜੇ ਹੈ ਰਾਜਪ੍ਰਮukh ਰਹੋਗੇ ਜੀ ਤਾਂ ਉਹ ਰਾਜਪ੍ਰਮukh ਸੀਗਾ ਤੇ ਉਹਨਾਂ ਦੀ ਜਿਹੜੀ ਪਹਿਲੀ ਸਰਕਾਰ ਬਣੀ ਉਹ ਉਹਦੇ ਵਿੱਚ ਉਹਨਾਂ ਦੇ ਮਾਮਾ ਜੀ ਜਿਹੜੇ ਹੈ ਗਿਆਨ ਸਿੰਘ ਰਾੜੇ ਵਾਲਾ ਮੁੱਖ ਮੰਤਰੀ ਬਣ ਗਏ ਇਹ ਗੱਡੀ ਚੱਲਦੀ ਰਹੀ ਚਲਦੇ ਆਂ ਚਲਾਉਂਦੇ ਆ ਅਖੀਰ ਜੋ ਟਕਰਾ ਹੋਣੀ ਹੈ ਸ਼ੁਰੂ ਹੋ ਗਈ ਤੇ ਇੱਕ ਸਟੇਜ ਇਹ ਆ ਗਈ ਦਾਨੀਅਲ ਜੀ ਆਪਕੀ ਇਲੈਕਸ਼ਨ ਹੋ ਗਈ ਜੀ ਜਿਹੜੀ ਇੱਕ ਪਟੀਸ਼ਨ ਹੋਈ ਸੀ ਇਲੈਕਸ਼ਨ ਪਟੀਸ਼ਨ ਦੀ وجہ ਕਾਰਨ ਗਿਆਨ ਸਿੰਘ ਰਾੜਾ ਡਿਸਕਵਾਲਿਫਾਈ ਹੋ ਗਿਆ ਉਹ ਤੋਂ ਬਾਅਦ ਅਗਲੀ ਸਰਕਾਰ ਬਣਨੀ ਸੀ ਤੇ ਉਹ ਸਰਕਾਰ ਕਿਵੇਂ ਬਣਾਈ ਜਾਵੇ ਜਿਹੜੀ ਇਲੈਕਸ਼ਨ ਹੋਈ ਜੀ ਇਲੈਕਸ਼ਨ ਦੇ ਵਿੱਚ ਅਕਾਲੀ ਕਾਂਗਰਸੀ ਤੇ ਕਮਿਊਨਿਸਟ ਤਿੰਨ ਤਰ੍ਹਾਂ ਸੀ ਦੋਨੇ ਤਰ੍ਹਾਂ ਬਰਾਬਰ ਰਹਿ ਗਿਆ ਅਕਾਲੀ ਤੇ ਕਾਂਗਰਸੀ ਜਿਹੜੇ ਆਜ਼ਾਦ ਵਗੈਰਾ ਵੀ ਹੋਈ ਸੀ ਲੇਕਿਨ ਕਮਿਊਨਿਸਟਰ ਦੇ ਕੋਲੇ ਤਿੰਨ ਸੀਟਾਂ ਸੀ ਤਿੰਨ ਐਮਐਲਏ ਉਹਨਾਂ ਦੇ ਜ਼ਿਲ੍ਹਿਆਂ 'ਚ ਬੈਠੇ ਜਿੱਤ ਕੇ ਸੀ ਦੋ ਜ਼ਿਲ੍ਹਿਆਂ 'ਚ ਬੈਠੇ ਸੀ ਇੱਕ ਬਾਹਰ ਸੀ ਜਿਹੜਾ ਬਾਹਰੋਂ ਜੁੱਤੇ ਆ ਉਹਦਾ ਨਾਮ ਸੀ ਬਾਬਾ ਅਰਜਨ ਸਿੰਘ ਫਦੌੜ ਠੀਕ ਹੈ ਜੀ ਤੁਹਾਡੇ ਯਾਦ ਹੋਣਾ ਇੱਕ ਵਾਰੀ ਬਾਬਾ ਅਰਜਨ ਸਿੰਘ ਫਦੌੜ ਦੇ ਜਿਹੜੇ ਹੈਗੇ ਵਾਰਸ ਨੇ ਇੱਕ ਨੇ ਖੁਦਕੁਸ਼ੀ ਕਰ ਲਈ ਸੀ ਕਰਜ਼ੇ ਚ ਹਾਂਜੀ ਬਿਲਕੁਲ ਆਪਾਂ ਪ੍ਰੋਗਰਾਮ ਕੀਤਾ ਸੀਗਾ ਕਿ ਜਿਹੜਾ ਲੋਕਾਂ ਨੂੰ ਜ਼ਮੀਨਾਂ ਦੋਦਾ ਰਿਆ ਸੋ ਆਪ ਆਪ ਰਹਿ ਗਿਆ ਆਪੁਰਨ ਦੀ ਹਾਲਤ ਕੀ ਹੈ ਤਾਂ ਦੂਸਰੇ ਦੋ ਬੰਦੇ ਸੀ ਰਾਜਾ ਸਿੱਖ ਬਾਈਕਾਸਟਰ ਰਾਜਾ ਸਿੱਖ ਪਰ ਬੜਾ ਤਕੀ ਬੁੱਧੀ ਦਾ ਮਾਲਕ ਧਰਮ ਸਿੰਘ ਫੱਕਰ ਪਿੰਡ ਦਲੇਲ ਸਿੰਘ ਵਾਲਾ ਠੀਕ ਹੈ ਉਹ ਮਾਨਸਾ ਵਾਲੇ ਮਾਨਸਾ ਕੋਲੇ ਉਹ ਜੇਲ੍ਹ ਚ ਬੈਠਾ ਮਲੇ ਬਣਾ ਸੀ ਉਹ ਮਜਰਾ ਲੀਡਰ ਸੀ ਉਹ ਲੜਾਈ ਲੜਦੇ ਹੁੰਦੇ ਸੀ ਥਿਆਰਬੰਦ ਤੇ ਜਗੀਰ ਸਿੰਘ ਜੋਗਾ ਦਾ ਕਿਸੇ ਜਾਣ ਪਛਾਣ ਦਾ ਮਤਾਜ ਨਹੀਂ ਇਹ ਜੋਗਾ ਪਿੰਡ ਦੇ ਹੁੰਦੇ ਸੀ ਇਹ ਮਾਨਸਾ ਤੋਂ ਐਮਐਲ ਬਣ ਕੇ ਤਿੰਨੇ ਮਹੀਨੇ ਉਹਨੇ ਬੜ ਕੇ ਪੈਰ ਸੁਝ ਠੀਕ ਹੈ ਤੇ ਤਨਾਸਬ ਤਿੰਨਾਂ ਦੇ ਕੋਲੇ ਸੀ ਦੋਨੇ ਤਰ੍ਹਾਂ ਆਉਣ ਲੱਗ ਗਿਆਂ ਕਿ ਆਓ ਜੀ ਸਾਡੇ ਨਾਲ ਲੜੋ ਸਾਡੇ ਨਾਲ ਲੜੋ ਉਹ ਕਹਿੰਦੇ ਵੀ ਉਹਦੇ ਨਾਲ ਅਸੀਂ ਉਹਨੂੰ ਹਮਾਇਤ ਦੇਵਾਂਗੇ ਜਿਹੜਾ ਬੰਦਾ ਮਾਲਕਾ ਨੂੰ ਮੁਜਾਰਾ ਮੁਜਾਰਨ ਮਾਲਕੀ ਦੇਊਗਾ ਮਾਲਕੀ ਦਾ ਹੱਕ ਦੇਊ ਤਾਂ ਫਿਰ ਜਿਹੜੀ ਹੈਗੀ ਹੈ ਕਾਂਗਰਸੀ ਸਰਕਾਰ ਉਹ ਤਿਆਰ ਹੋਊਗੀ ਕਹਿੰਦੇ ਅਸੀਂ ਦੇ ਦੇਣੀ ਆ ਕੱਲ ਹੀ ਆ ਦੇ ਅਸੀਂ ਦੇ ਦੇਣੀ ਮੈਨੂੰ ਨਹੀਂ ਪਤਾ ਵੀ ਸਰਕਾਰ ਕੀ ਦੀ ਬਣੀ ਲੇਕਿਨ ਫਿਰ ਉਹਨਾਂ ਨੇ ਉਹ ਮਾਲਕੀ ਦਾ ਹੱਕ ਦਿੱਤਾ ਉਹਦੇ ਚਦਾਨੇ ਵਾਲਿਆਂ ਸਭ ਪਾਈ ਰੱਖਦਾ ਵੀ ਪਾਈ ਮੁਆਵਜ਼ਾ ਦਿੰਦੇ ਜਾਓ ਤੇ ਮਾਲਕੀ ਦਾ ਹੱਕ ਲੈ ਚੌਥਾ ਹਿੱਸਾ ਹਾਂ ਉਹਦੇ ਵਿੱਚ ਚੌਥਾ ਹਿੱਸਾ ਜੋ ਵੀ ਸੀ ਮੈਂ ਪਾਈ ਦਾ ਪਾਈ ਐਂ ਤੋਂ ਪਾਈ ਬਣੀ ਹੋਈ ਹੁੰਦੀ ਹੈ ਹਾਂ ਪਾਈ ਦਾ ਕਰ ਲਿਆ ਤੇ ਨਾਲ ਉਹਨਾਂ ਨੇ ਇਹ ਗੱਲ ਕਰਤੀ ਕਿ ਨੋਟੀਫਿਕੇਸ਼ਨ ਜਾਰੀ ਕਰਤਾ ਜਿਵੇਂ ਆਪਾਂ ਵਨ ਟਾਈਮ ਸੈਟਲਮੈਂਟ ਕਰ ਲੈਣ ਹਾਂਜੀ ਕਿ ਜੇ ਤੁਸੀਂ ਚਾਹੋ ਤਾਂ ਪਾਈ ਤਾਂ ਦੇਓ ਤੇ ਮਾਲਕੀ ਦਾ ਹੱਕ ਲੈ ਲਓ ਉਹ ਉਹਨਾਂ ਨੇ ਮੁਆਵਜ਼ਾ ਦੇਣਾ ਸੀਗਾ ਮਾਲਕਾਂ ਨੂੰ ਜਿਹੜੇ ਤਾਂ ਸੀਗੇ ਸਿਆਣੇ ਬੰਦੇ ਉਹਨਾਂ ਨੇ ਤਾਂ ਨਾਲ ਦੀ ਨਾਲ ਦੇ ਦਿੱਤੇ ਬਹੁਤ ਸਾਰੇ ਨੇ ਨਹੀਂ ਦਿੱਤੀ ਜੋਧਪਿੰਡ ਹੈ ਜਿਹੜਾ ਜੋਧਪਿੰਡ ਦਾ ਮੇਰੇ ਕੋਲੇ ਇਹ ਕਿਤਾਬ ਹੈ ਪੈਪਸੂ ਦੀ ਮੁਜਾਰਾ ਲਹਿਰ ਜੀ ਇਹ ਕਿਤਾਬ ਜਿਹੜੀ ਹੈਗੀ ਹੈ ਪੈਪਸੂ ਦੀ ਮੁਜਾਰਾ ਲਹਿਰ ਸੰਘਰਸ਼ ਦਾ ਪੈਪਸੂ ਦੀ ਮੁਜਾਰਾ ਲਹਿਰ ਸੰਘਰਸ਼ ਦਾ ਇਤਿਹਾਸ ਇਹ ਜਿਹੜੀ ਹੈਗੀ ਹੈ ਬੀ ਅਲੈਕਸਈ ਨੇ ਲਿਖੀ ਹੈ ਔਰ ਇਹਨੇ ਪੀ ਐਚ ਡੀ ਕੀਤੀ ਹੋਈ ਹੈ ਇੱਥੇ ਅੱਛਾ ਜੀ ਇਹ ਅਸਿਸਟੈਂਟ ਪ੍ਰੋਫੈਸਰ ਹੈ ਨੈਸ਼ਨਲ ਕਾਲਜ ਪਿੱਖੀ ਦੇ ਵਿੱਚ ਪਿੱਖੀ ਅੱਛਾ ਜੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਨਾ ਬੜਾ ਵਿਦੇਸ਼ੀ ਜਿਹਾ ਲੱਗਦਾ ਹੈ ਉਹ ਮੇਰਾ ਖਿਆਲ ਹੈ ਸ਼ਾਇਦ ਕੋਈ ਆਪਣਾ ਕਨਵਰਸੇਸ਼ਨ ਵਗੈਰਾ ਹੋਈ ਹੋਵੇ ਹੈ ਜੀ ਠੀਕ ਹੈ ਜੀ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਚਿੱਠੀ ਬੜੀ ਦੀ ਨੂੰ ਆਪਾਂ ਕਹਦੇ ਹਾਂ ਢੁਗਾਈ ਦੇ ਨਾਲ ਖੋਜ ਕੀਤੀ ਹੈ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਨਾ ਵੀ ਕਿਵੇਂ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਬਾਗੀ ਇਹਨਾਂ ਤਬੀਅਤ ਬਣੀ ਹੂੰ ਉਹਦੇ ਜਾਣੇ ਵਾਲੀ ਆ ਸਾਹਿਬ ਪੰਨਾ ਨੰਬਰ ਦੇ ਉੱਤੇ ਇਹਨਾਂ ਨੇ ਜਿਹੜਾ ਜ਼ਿਕਰ ਕੀਤਾ ਮੁਜਾਰਾ ਲਹਿਰ ਦਾ ਉਹਦੇ ਤੇ ਲਿਖਦੇ ਆ ਕਿੰਨੇ ਮੁਜਾਰਾ ਲਹਿਰ ਦੇ ਅੱਗੇ ਵੱਧ ਦੇ ਕਦਮਾਂ ਅਤੇ ਪ੍ਰਚਾਰ ਦਾ ਇਹ ਸਿੱਟਾ ਨਿਕਲਿਆ ਕਿ ਪਟਿਆਲਾ रियासत ਦੇ ਬਹੁਤ ਸਾਰੇ ਮੁਜਾਰਾ ਪਿੰਡਾਂ ਨੇ ਬਟਾਈ ਦੇਣ ਤੋਂ ਇਨਕਾਰ ਕਰ ਦਿੱਤਾ ਜੀ ਬਟਾਈ ਤੋਂ ਇਨਕਾਰ ਕਰਨ ਵਾਲੇ ਕੁਝ ਮੁਜਾਰਾ ਪਿੰਡ ਅਜਿਹਾ ਵੀ ਸਨ ਜਿਨ੍ਹਾਂ ਨੇ ਇੱਕ ਵਾਰੀ ਬਟਾਈ ਤੋਂ ਇਨਕਾਰ ਕਰਨ ਤੋਂ ਬਾਅਦ ਕਦੇ ਬਟਾਈ ਨਹੀਂ ਦਿੱਤੀ ਜੀ ਤੇ ریاਸਤੀ ਪੁਲਸ ਤੇ ਵਿਸਵੇਦਾਰਾਂ ਨੇ ਅਜਿਹੇ ਪਿੰਡਾਂ ਦੇ ਮੁਜਾਰਾ ਤੇ ਹਜ਼ਾਰਾਂ ਜੁਲਮ ਢਾਈ ਜੀ ਪਰ ਕਦੇ ਵੀ ਉਹਨਾਂ ਨੇ ਜੁਲਮਾਂ ਦੇ ਅੱਗੇ ਜਿਹੜੀ ਈ ਨਾ ਮੰਨੀ ਜੀ ਅਸਲ ਵਿੱਚ ਮੁਜਾਰਾ ਲਹਿਰ ਦੀ ਵੱਡੀ ਪ੍ਰਾਪਤੀ ਸੀ ਬਟਾਈ ਨਾ ਦੇਣ ਦਾ ਪਿੰਡਾਂ ਵਿੱਚ ਬਟਾਈ ਨਾ ਦੇਣ ਵਾਲੇ ਪਿੰਡਾਂ ਦੇ ਵਿੱਚ ਇੱਕ ਨਾਂ ਆਉਂਦਾ ਜਿਉਂਦ ਪਿੰਡ ਦਾ ਜੀ ਜਿਹਨੂੰ ਬਾਗੀ ਪਿੰਡ ਵਜੋਂ ਜਾਣਿਆ ਜਾਂਦਾ ਔਰ ਇਹ ਉਹ ਬਾਗੀ ਪਿੰਡ ਹੈ ਹਮ ਇਹਨਾਂ ਨੇ ਜਿਹੜੀ ਹੈ ਨਾ ਮੈਂ ਸਮਝਦਾ ਸੀ ਦੀ ਇਹਨਾਂ ਤੋਂ ਮਿਸਟੇਕ ਹੋਈ ਗਲਤੀ ਹੋਈ ਵਾਹੋ ਹੋ ਵੱਡੀ ਹੋਈ ਇਹਨਾਂ ਨੇ ਜਿਹੜੀ ਉਹ ਇੱਕ ਪਾਈ ਦਿੱਤੀ ਦੇਣੀ ਸੀ ਨਾ ਉਹਨਾਂ ਵਿੱਚੋਂ ਕੁਛਕਨੇ ਤਾਂ ਦੇ ਦਿੱਤੀ ਸੀ ਹੂੰ ਹੂੰ ਤੇ ਬੌਧਿਆ ਨੇ ਕਹਿੰਦਾ ਵੀ ਅਸੀਂ ਨਹੀਂ ਦਿੰਦੇ ਯਾਰ ਅਸੀਂ ਤਾਂ ਬਾਗੀ ਆ ਅਸੀਂ ਤਾਂ ਮਤਲਬ ਲੜਕੇ ਆ ਦਾ ਰੱਖਾਂਗੇ ਇਹਨਾਂ ਨੇ ਉਹ ਨਹੀਂ ਦਿੱਤੀ ਪਰ ਕਬਜਾ ਹੀ ਨਾ ਦਾ ਹੁਣ ਕਿਉਂਕਿ ਜ਼ਮੀਨ ਉਹ ਮਾਲਕਾਂ ਦੇ ਨਾਂ ਪਈ ਸੀ ਹਾਂਜੀ ਮਾਲਕਾਂ ਨੇ ਉਹ ਜ਼ਮੀਨ ਜਿਹੜੀ ਹੈਗੀ ਹੈ ਮੁੜ ਕੇ ਹਾਸਲ ਕਰਨ ਵਾਸਤੇ ਕੇਸ ਕਰਨੇ ਸ਼ੁਰੂ ਕਰਤੇ ਮਲਕੀਅਤ ਤਾਂ ਮਲਕੀਅਤ ਹਨ ਹਾਂ ਬਿਲਕੁਲ ਇਹਨਾਂ ਨੇ ਨਾ ਕੋਈ ਇਸ ਤਰ੍ਹਾਂ ਦੇ ਮੁਕਦਮੇ ਕੀਤੇ ਵੀ ਸਾਡਾ 12 ਸਾਲ ਦਾ ਨਜਾਇਜ਼ ਕਬਜਾ ਸਾਨੂੰ ਮਾਲਕੀ ਦਾ ਹੱਕ ਦੇ ਕਾਨੂੰਨੀ ਵੀ ਹੈਗਾ ਪਰ ਇਹਨਾਂ ਡਿਸਪਿਊਟ ਡਿਸਪਿਊਟਡ ਦੀ ਹੋਗੀ ਨਾ ਜੇ ਡਿਸਪਿਊਟ ਨਾ ਹੁੰਦਾ ਫੇਰ ਹੋ ਜਾਂਦੀ ਉਹਦੇ ਚ ਕਲੋਜ਼ ਆ ਇੱਕ ਹਾਂ ਅੱਛਾ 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 ਉਹਦੇ ਚ ਇਹ ਹੈ ਵੀ ਜੇ ਤੁਹਾਡਾ ਕਿਤੇ ਕੇਸ ਨਹੀਂ ਚੱਲਦਾ ਕਿਸੇ ਬੰਦੇ ਨੇ ਉੱਤੇ ਕਲੇਮ ਨਹੀਂ ਕੀਤਾ ਤੇ ਤੁਸੀਂ ਉੱਥੇ 12 ਸਾਲ ਤੋਂ ਤੁਸੀਂ ਹੈਗੇ ਤੁਹਾਨੂੰ ਮਾਲਕੀ ਮਿਲ ਜੂਗੀ ਠੀਕ ਹੈ ਠੀਕ ਪਰ ਇਹ ਤਾਂ ਕਲੇਮ ਕਰੀ ਬੈਠੇ ਸੀ ਮਾਲਕ ਦਾ ਇਹਨਾਂ ਨੇ ਕਲੇਮ ਕੀਤਾ ਚਲੋ ਜੋ ਵੀ ਸੀ ਹੁਣ ਉਹ ਇਹ ਗੱਲ ਹੈ ਵੀ ਉਹ ਕਹਿੰਦੇ ਦੀ ਅਦਾਲਤਾਂ ਚੋਂ ਜਿੱਤ ਗਈ ਜੀ ਅਦਾਲਤਾਂ ਨੇ ਹੁਕਮ ਕਰਤਾ ਵੀ ਇਹਨਾਂ ਨੂੰ ਖਾਲੀ ਕਰਵਾ ਮਰਬਾ ਬੰਦੀ ਕਰੋ ਮਰਬਾ ਬੰਦੀ ਨਕਸ਼ੀ ਬੰਦੀ ਬਣਾਓ ਪਹਿਲਾਂ ਨਕਸ਼ਾ ਬੰਦੀ ਕਰੋ ਨਕਸ਼ ਜਿਹੜੇ ਨਾਲੇ ਕਬਜ਼ਾ ਟੁੱਟੂਗਾ ਜੀ ਕਬਜ਼ਾ ਟੁੱਟੂਗਾ ਉਹ ਜੇ ਤੁਹਾਨੂੰ ਕਬਜ਼ਾ ਟੁੱਟਦਾ ਇਹ ਉਹਦਾ ਕਰਦੇ ਵਿਰੋਧ ਕੇਸੀ ਛੱਡਣੀ ਜੀ ਇਹਦੇ ਤੇ ਨਾਲ ਹਦਾਇਤ ਕਰਤੀ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਕਿ ਤੁਸੀਂ ਉੱਥੇ ਕਬਜ਼ਾ ਕਰਵਾਓ ਜੀ ਉਹ ਤਾਂ ਕਰਾਉਂਦੀ ਕਰਾਉਂਦੀ ਆ ਪੁਲਿਸ ਕਬਜ਼ਾ ਕਰਾਉਣ ਜਾਂਦੀ ਹੈ ਹਾਂ ਲੇਕਿਨ ਲੋਕ ਜਿਹੜੇ ਹੈਗੇ ਆ ਉਹ ਜਿਹੜੇ ਕੋ ਤਾਂ ਕਹਿੰਦੇ ਸਵਾਲ ਹੀ ਨਹੀਂ ਪੁੱਛਦੇ ਨੇੜੇ ਨਹੀਂ ਖੜਨਦੇ ਹੂੰ ਹੂੰ ਦੂਜੇ ਪਾਸੇ ਇਹ ਉਹੀ ਇਲਾਕਾ ਹੈ ਜੀ ਜਿਸ ਇਲਾਕੇ ਦੇ ਵਿੱਚੋਂ ਮੁਜਾਹਰਾ ਲੈ ਪੈਦਾ ਹੋਈ ਸੀ ਹਾਂ ਜਿੱਥੇ ਮੁਜਾਹਰਾ ਲਹਿਰ ਪਲੀ ਫੁੱਲੀ ਏ ਉਹੀ ਉਗਰਾਹਾ ਪਿੰਡ ਉਹੀ ਜੇਠੂ ਕੇ ਪਿੰਡ ਜਿੰਨਾ ਪਿੰਡਾਂ ਦੇ ਵਿੱਚ ਮੁਜਾਰਾ ਆਗੂਆਂ ਦੀਆਂ ਮੀਟਿੰਗਾਂ ਹੁੰਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਉਹੀ ਉਹਨਾਂ ਪਿੰਡਾਂ ਦੇ ਲੋਕਾਂ ਦੇ ਲੀਡਰ ਹੈਗੇ ਤੇ ਉਹ ਨਾਲ ਦੀ ਨਾਲ ਹੀ ਫਿਰ ਉਹ ਕਹਿੰਦੇ ਹੁੰਦੇ ਕਿ ਕਿਉਂਕਿ ਉਹ ਕਹਿੰਦੇ ਤੇ ਮੈਂ ਕਾ ਗੁਰੂ ਜਿੰਨਾ ਦੇ ਟੱਪੜੇ ਤੇ ਚੇਲੇ ਜਾਨ ਛੜਾਪ ਜੀ ਉਹ ਫਿਰ ਉਹ ਬੰਦੇ ਉਹਨਾਂ ਦੀ ਵੀ ਜਿਹੜੀਆਂ ਖਰਾ ਨਿਕਲਿਆ ਹੋਗੇ ਉਹ ਵੀ ਆ ਗਏ ਨਾਲੇ ਢਿੱਲਾ ਸਾਹਿਬ 2000 ਚ ਮਨਖਲ ਉਦੋਂ ਜੇਠੂ ਕੇ ਕੀ ਕੁਛ ਹੋਇਆ ਤੁਹਾਨੂੰ ਵੀ ਪਤਾ ਪਤਾ ਹਾਂ ਉਹ ਜਦੋਂ ਸਾਰਾ ਕੁਝ ਆ ਗਿਆ ਹੁਣ ਉੱਥੇ ਪੁਲਿਸ ਜਾਂਦੀ ਆ ਲੋਕ ਆ ਕੇ ਉਹਨੂੰ ਘੇਰਾਬੰਦੀ ਕਰ ਲੈਂਦੇ ਹੂੰ ਹੂੰ ਉਹ ਲੋਕ ਵਿਰੋਧ ਨਹੀਂ ਕਰਦੇ ਇਹ ਨਹੀਂ ਕਰਦੇ ਵੀ ਅਸੀਂ ਡਲੇ ਬਾਰਾਂਗੇ ਜੀ ਉਹ ਹੀ ਨਹੀਂ ਕਹਿੰਦੇ ਅਸੀਂ ਲੜਾਂਗੇ ਅਸੀਂ ਤੁਹਾਡੇ ਗੋਲੀਆਂ ਮਾਰਾਂਗੇ ਤੁਸੀਂ ਸਾਡੇ ਕੋਲ ਉਹ ਪੁਲਿਸ ਨੂੰ ਕਹਿੰਦੇ ਗੋਲੀਆਂ ਮਾਰ ਲਓ ਪੁਲਿਸ ਸਾਹਮਣੇ ਹੁਣ ਇਹ ਵਿੜਾਇਕ ਬਣਿਆ ਹੋਇਆ ਹੈ ਇਹ ਟਾਸਕ ਇਹ ਟਾਸਕ ਵੀ ਇਹਨਾਂ ਨੂੰ ਜਿਹੜ ਇਹਨਾਂ ਨੂੰ ਅਸੀਂ ਕੁਟਮਾਰ ਕੇ ਕਿਵੇਂ ਹਟਾਈਏ ਹੂੰ ਸੋ ਇੱਥੇ ਮਾਮਲਾ ਫਸਿਆ ਪਿਆ ਮੈਂ ਕੱਲ ਵੀ ਗੱਲ ਕਰ ਰਿਹਾ ਸੀ ਕਿਸੇ ਅਫਸਰ ਦੇ ਨਾਲ ਕਿ ਇਹਦਾ ਮਾਮਲਾ ਇੱਕੋ ਹੀ ਹੈ ਜੀ ਕਿ ਜਿਵੇਂ ਮਜ਼ਾਰਾ ਲਹਿਰ ਵਿੜੇ ਇਹਦਾ ਇੱਕ ਮਤਲਬ ਜਿਹੜਾ ਉੱਕਾ ਪੁੱਕਾ ਹੱਲ ਕੱਢਿਆ ਗਿਆ ਸੀ ਸਟੇਟ ਪੰਜਾਬ ਜਿਹੜੀ ਸਰਕਾਰ ਹੈ ਪੰਜਾਬ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਨਾਂ ਮਾਲਕਾਂ ਨਾਲ ਗੱਲ ਕਰੇ ਮਜ਼ਾਰਾ ਨਾਲ ਗੱਲ ਕਰੇ ਐਮੀ ਕੇਬਲੀ ਜੀ ਇਹਦਾ ਕੋਈ ਨੋਮੀਨੇਸ਼ਨ ਜਿਹੜਾ ਥੋੜਾ ਜਿਹਾ ਮਤਲਬ ਮਾਅਬਦਾ ਰੱਖ ਕੇ ਉਸ ਹਿਸਾਬ ਦੇ ਨਾਲ ਇਹਦਾ ਨਪਟਾਰਾ ਕਰੇ ਨਹੀਂ ਇਹ ਭੋਲਿਆਂ ਨੇ ਕਬਜ਼ਾ ਨਹੀਂ ਲਿਆ ਜਾ ਸਕਦਾ ਅਦਾਲਤਾਂ ਚੁਰਗੀਆਂ ਫਿਰ ਨਹੀਂ ਅਦਾਲਤਾਂ ਵਿੱਚ ਅਦਾਲਤਾਂ ਦੇ ਵਿੱਚ ਫੈਸਲੇ ਰਹਿਣਗੇ ਉਹ ਕਾਗਜ਼ਾਂ 'ਚ ਰਹਿਣਗੇ ਫੈਸਲੇ ਉਹ ਗਰਾਊਂਡ ਦੇ ਉੱਤੇ ਫੈਸਲੇ ਲਾਗੂ ਨਹੀਂ ਹੋਣੇ ਸੋ ਇਹ ਇਤਿਹਾਸਿਕ ਪਿੰਡ ਦਾ ਇੱਕ ਇਤਿਹਾਸ ਹੈ ਹਾਂ ਹਾਂ ਇਹਦੇ ਤੋਂ ਇਹ ਮਤਲਬ ਕਿਤੇ ਕਈ ਵਾਰੀ ਕਹਿੰਦੇ ਹੁੰਦੇ ਨੇ ਨਾ ਵੀ ਆਪਾਂ ਧੱਕੇ ਨਾਲ ਜਾ ਕੇ ਹਟਾ ਲਾਂਗੇ ਜੀ ਦਹੀਂ ਦੇ ਭਲਾਮੇ ਇੱਕ ਪਾਦੇ ਫੁੱਟਣਾ ਖਾ ਲਿਓ ਜੀ ਇਹ ਇਸ ਕਰਕੇ ਜ਼ਰੂਰੀ